ਉੱਥੇ ਦੋ ਰਾਤਾਂ ਵਿੱਚ ਕੀ ਮਹਿਸੂਸ ਕੀਤਾ?
ਨਹੀਂ,
ਵਰਤਾਓ,
ਚੜ੍ਹਦੀ ਕਲਾ।
ਉਹਨਾਂ ਦਾ ਬਿਹੇਵੀਅਰ?
ਠੀਕ ਸੀ, ਠੀਕ ਸੀ।
ਹਾਂਜੀ,
ਇਹਨਾਂ ਦਾ ਵਰਤਾਓ ਗਲਤ ਸੀ, ਅੱਗੇ ਜੇਲ੍ਹ ਵਾਲਿਆਂ ਦਾ ਵਰਤਾਓ ਠੀਕ ਸੀ ਮੇਰੇ ਨਾਲ। ਜੇਲ੍ਹ ਵਾਲਿਆਂ ਦਾ ਠੀਕ ਸੀ,
ਜੇਲ੍ਹ ਵਾਲਿਆਂ ਦਾ ਠੀਕ ਸੀ ਕਿ ਤੇ ਪੁਲਿਸ?
ਠੀਕ ਸੀ। ਠੀਕ ਨੂੰ ਠੀਕ ਨੂੰ ਗਲਤ ਨਹੀਂ ਕਹਾਂਗਾ ਮੈਂ। ਪੁਲਿਸ ਵਾਲਿਆਂ ਦਾ ਵਰਤਿਆ
ਕਿਉਂਕਿ ਮਸਲਾ ਕੌਮ ਦੇ ਸਾਹਮਣੇ ਹੈ ਵੀ ਜਿਹੜਾ ਸਰੀਰ ਵੀਹ ਦਿਨ ਜਾਂ ਬਾਈ ਦਿਨ ਚੜ੍ਹਦੀ ਕਲਾ ਵਿੱਚ ਕੱਟਦਾ ਹੈ, ਉਹ ਦੋ ਦਿਨਾਂ ਵਿੱਚ ਜੇ ਢਿੱਲਾ ਹੁੰਦਾ ਹੈ ਤਾਂ ਕਿਉਂ? ਆਖਰ ਕੋਈ ਉਹਨਾਂ ਨੇ ਐਸਾ ਹਰਬਾ ਵਰਤਿਆ, ਕੋਈ ਖੁਰਾਕ ਵਿੱਚ ਦਿੱਤੀ ਚੀਜ਼, ਕੋਈ ਹੋਰ ਕਾਰਨ ਬਣਿਆ ਹੋਵੇ ਕਿ ਬਾਈ ਦਿਨ ਦਾ ਚੜ੍ਹਦੀ ਕਲਾ ਦਾ ਚੱਲਦਾ ਸਰੀਰ ਦੋ ਦਿਨਾਂ 'ਚ ਢਿੱਲਾ ਹੋ ਜਾਏ, ਕੋਈ ਇਫੈਕਟ
ਨਹੀਂ ਬਾਬਾ ਜੀ, ਕੋਈ ਸਰੀਰ ਨਹੀਂ ਢਿੱਲਾ ਹੋਇਆ। ਉਹਨਾਂ ਦਾ ਆਪਣਾ ਪੈਰਾ ਕੰਮ ਦਾ ਸੀ, ਮੇਰੀ ਕਿਡਨੀ ਡਾਊਨ ਹੋ ਗਈ ਹੈ। ਤੇ ਇਹ ਜੇਲ੍ਹ ਦਾ ਇੱਕ ਕਾਨੂੰਨ ਹੈ ਵੀ ਜਿਸ ਬੰਦੇ ਨੂੰ ਲੈਣਾ ਉਹਨਾਂ ਚੈੱਕਅਪ ਕਰਕੇ ਲੈਣਾ, ਦੇਣਾ ਚੈੱਕਅਪ ਕਰਕੇ ਦੇਣਾ।
ਚੈੱਕ ਕਰਕੇ, ਠੀਕ ਹੈ, ਲੀਗਲ ਹੈ ਇਹ।
ਹਾਂਜੀ, ਉਹਦੇ ਕਾਰਨ ਹੀ ਉਹਨਾਂ ਨੇ ਬੇਟੇ ਨੂੰ ਪਰੇਸ਼ਾਨ ਕੀਤਾ ਤੇ ਇਹਨਾਂ ਨੇ ਮੈਨੂੰ ਪੀਜੀਆਈ ਭੇਜਿਆ ਕਿ ਉੱਥੋਂ ਵਾਲੇ ਡਾਕਟਰਾਂ ਨੇ ਦੱਸਤਾ ਸੀ ਵੀ ਇਹਦੀ ਕਿਡਨੀ। ਬਾਬਾ ਜੀ ਤੁਸੀਂ ਫੇਰ ਮਜਬੂਰ ਕਰਦੇ ਹੋ ਮੈਨੂੰ,
ਜਾਂ ਬੁਲਾਓ।
ਫੇਰ ਹੀ ਬੋਲਾਂਗੇ ਆਪਾਂ, ਕੋਈ ਚੰਗੀ ਨਹੀਂ ਗੱਲ ਹੈ, ਕੋਈ ਨਹੀਂ ਬੋਲਦਾ।
ਨਹੀਂ, ਇਹ ਤਾਂ ਸੁਭਾਵਿਕ ਸੀ ਜੀ ਉਹਨਾਂ ਦੇ, ਇਹ ਵੀ ਉਹਨਾਂ ਆਪਣਾ ਬਚਾਓ ਕੀਤਾ ਹੈ।
ਹਾਂਜੀ
ਉਹਨਾਂ ਨੇ ਮਹਿਸੂਸ ਕੀਤਾ ਵੀ ਜੇ ਕਿਡਨੀ ਡੈਮੇਜ ਹੋ ਰਹੀ ਹੈ ਤੇ ਜੇ ਕੋਈ ਤਕਲੀਫ ਵੱਧ ਗਈ ਤੇ ਸਾਡੀ ਕਸਟਡੀ 'ਚ ਵੱਧ ਗਈ ਤੇ ਅਸੀਂ ਬਖਸ਼ਿਆ ਨਹੀਂ ਜਾਣਾ, ਕੌਮ ਨੇ ਬਖਸ਼ਣਾ ਨਹੀਂ, ਉਹ ਸਾਰੀ ਇਲਜ਼ਾਮ ਤੇ ਸਾਰਾ ਕੁਝ ਸਾਡੇ ਤੋਂ।
ਹਾਂਜੀ, ਦੇਣਦਾਰ ਰਵਾਂਗੇ।
ਉਹਨਾਂ ਆਪਣੇ ਬਚਾਓ ਲਈ ਰਿਹਾਈ ਕੀਤੀ ਹੈ ਕਿ ਅਸੀਂ ਆਪਣੀ ਕਸਟਡੀ 'ਚੋਂ ਉਹਨਾਂ ਕੋਲ ਭੇਜੀ, ਵਾਪਸ ਭੇਜੇ। ਜੇ ਇਹ ਡੈਮੇਜਿੰਗ ਦਾ ਮਸਲਾ ਵੀ ਨਾ ਆਉਂਦਾ ਤੇ ਹੋ ਸਕਦਾ ਉਹ ਰਿਹਾਈ ਵੀ ਨਾ ਹੁੰਦੀ।
ਨਾ ਹੁੰਦੀ, ਠੀਕ।
ਇਹ ਪ੍ਰੋਫੈਸਰ ਸਾਹਿਬ ਜੀ, ਜਥੇਦਾਰ ਸਾਹਿਬ, ਇਹ ਭਾਣਾ ਉਸ ਉੱਪਰਲੇ ਦਾ ਨਾ, ਭਾਣੇ ਤੋਂ ਵੱਧ ਇੱਕ ਮਿੰਟ ਨਹੀਂ ਰੱਖ ਸਕਦਾ ਕਿਸੇ ਨੂੰ ਕੋਈ, ਨਾ ਕੋਈ ਜਿਉਂ ਸਕਦਾ ਇੱਕ ਮਿੰਟ ਵੱਧ। ਇਹ ਪਰਮੇਸ਼ਰ ਦਾ ਭਾਣਾ ਹੈ। ਕੀ ਪਤਾ ਮੇਰੇ 'ਚ ਕਮੀ ਹੋਏਗੀ ਕੋਈ, ਮੈਨੂੰ ਉਹ ਚੱਕ ਕੇ ਲੈ ਗਏ। ਪਰ ਇੱਕ ਮੈਨੂੰ ਆਪਣੇ ਤੇ ਖਬਰ ਹੈ ਕਿ ਮੈਨੂੰ ਪੁਲਿਸ ਰੂਪ ਹੀ ਤੇ ਨਹੀਂ ਚੱਕਿਆ ਉਹਨਾਂ ਨੇ, ਖਾਲਸਾ ਰੂਪ ਚੱਕਿਆ, ਭਾਵੇਂ ਨਕਲੀ ਚੱਕਿਆ, ਖਾਲਸਾ ਬਣ ਕੇ।
ਲੇਖਾ ਦਿੱਤਾ ਨਾ ਜੀ।
ਤੇ ਬਾਕੀ ਉਹਨਾਂ ਨੇ ਠੀਕ ਹੈ ਜੋ ਕੀਤਾ, ਇੱਕ ਐਸ ਐਸ ਪੀ ਮੇਰੇ ਨਾਲ ਥੋੜ੍ਹਾ ਜਿਹਾ ਜਿੱਦ ਕੀਤੀ ਹੈ, ਬਾਕੀ ਮੈਨੂੰ ਕਿਸੇ ਨੇ ਕੁਛ ਨਹੀਂ ਕਿਹਾ। ਹਾਂ, ਇੱਥੇ ਦੀ ਜਿਹੜੀ ਉਹਨਾਂ ਦੀ ਉਹ ਸੀ, ਇਹ ਮਾੜੀ ਕੀਤੀ ਉਹਨਾਂ ਕਿ ਇੱਦਾਂ ਛੱਡ ਕੇ ਜਾਣਾ ਉਹਨਾਂ ਦਾ ਨਹੀਂ ਸੀ ਫਰਜ਼ ਬਣਦਾ।
ਗੈਰ ਜ਼ਿੰਮੇਵਾਰੀ ਸਮਝੀ ਉਹਨਾਂ ਨੇ, ਆਪਣੀ ਜਾਨ ਛੁਡਾ ਕੇ ਭੱਜੇ ਨੇ। ਵੀ ਚਲੋ ਬੇਟਾ ਮੇਰਾ ਦੇਖ ਲਿਆ ਵੀ ਬੇਟਾ ਹੈਗਾ ਕੋਲ, ਉਹਨੂੰ ਵੀ ਪਰੇਸ਼ਾਨ ਕੀਤਾ, ਉਹਨੂੰ ਉੱਥੇ ਬੁਲਾ ਲਿਆ, ਮੈਨੂੰ ਇੱਥੇ ਭੇਜਤਾ। ਉਹ ਉੱਥੇ ਗਿਆ ਤੇ ਉਹ ਕਹਿੰਦੇ ਤੇਰਾ ਬੇਟਾ ਡੈਡੀ ਤੇਰਾ ਪੀਜੀਆਈ ਚਲਾ ਗਿਆ। ਇਸ ਤਰ੍ਹਾਂ ਦੀਆਂ ਥੋੜ੍ਹੇ ਜਿਹਾ ਇਹ ਤਾਂ ਸ਼ੁਰੂ ਤੋਂ ਚੱਲੀਆਂ ਆਉਂਦੀਆਂ ਨੇ।
ਆਉਂਦੀਆਂ ਹੀ ਇਤਿਹਾਸ 'ਚ ਹੀ ਆਉਂਦੀਆਂ।
ਕਦੇ ਕਦੇ ਅੱਜ ਤੱਕ ਦੇਖਿਆ ਕਿਸੇ ਬੰਦੇ ਦੇ ਸਾਈਨ ਨਾ ਹੋਣ ਤੇ ਉਹਨੂੰ ਐਸਡੀਐਮ ਵਾਰੰਟ ਜਾਰੀ ਕਰਕੇ ਤੇ ਜੇਲ੍ਹ ਭੇਜਦਾ? ਝੂਠ ਬੋਲਿਆ ਰਾਤ ਨੂੰ ਮੇਰੇ ਕੋਲ ਇਹਨਾਂ, ਕਹਿੰਦੇ ਵੀ ਸਾਈਨ ਕਰ ਦਿਓ ਜੀ, ਤੁਹਾਡਾ ਮੈਡੀਕਲ ਕਰਾਉਣਾ। ਮੈਂ ਕਿਹਾ ਮੈਂ ਕਿਸੇ ਡਾਕੂਮੈਂਟ ਤੇ ਸਾਈਨ ਨਹੀਂ ਕਰਾਂਗਾ। ਤੇ ਨਾਲੀ ਨੂਲੀ ਲਾਉਣ ਦੀ ਗੱਲ ਹੋਈ, ਮੈਂ ਕਿਹਾ ਜੇ ਮੇਰੇ ਲਾਗੇ ਆਏ ਤਾਂ ਮੈਂ ਲੱਪੜ ਵੀ ਮਾਰਾਂਗਾ, ਜਿੰਨੇ ਦੇਰ ਤੱਕ ਮੇਰੇ ਹੱਥ ਚੱਲਦੇ ਨੇ ਬੰਨ੍ਹ ਕੇ ਮੈਨੂੰ ਜੋ ਮਰਜ਼ੀ ਕਰ ਲਓ ਤੁਸੀਂ, ਤੁਹਾਡਾ ਜ਼ੋਰ ਚੱਲੂਗਾ।
ਆ ਨਹੀਂ, ਕਰ ਕਰ ਲੈਂਦੇ ਕਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਖਲੋਤੇ ਹਾਂ ਗੁਰਦੁਆਰਾ ਅੰਬ ਸਾਹਿਬ ਮੋਹਾਲੀ ਵਿਖੇ, ਜਿੱਥੇ ਭਾਈ ਗੁਰਬਖਸ਼ ਸਿੰਘ ਜੀ ਅਣਮਿੱਥੇ ਸਮੇਂ ਲਈ ਅਨਸ਼ਨ ਤੇ ਬੈਠੇ ਹੋਏ ਨੇ। ਅੱਜ ਸਤਾਈ ਅਠਾਈ ਦਿਨ ਹੋ ਗਏ ਨੇ, ਲੇਕਿਨ ਉਹਨਾਂ ਦੀ ਸਿਹਤ ਦਿਨ ਬਾ ਦਿਨ ਵਿਗੜ ਰਹੀ ਹੈ। ਦੇਖ ਰਹੇ ਨਹੀਂ ਸਿੱਖ ਨੌਜਵਾਨੀ ਤੇ ਉਹ ਮਹਿਸੂਸ ਕਰ ਰਹੀ ਹੈ ਕਿ ਸਾਡੇ ਕੋਈ ਲੀਡਰ ਸਾਹਿਬਾਨ ਸਾਨੂੰ ਕੋਈ ਸੇਧ ਦੇਣ ਜਿਹਦੇ ਨਾਲ ਪੰਥ ਕਿਸੇ ਮੁਕਾਮ ਵੱਲ ਵੱਧ ਸਕੇ ਤੇ ਉਹ ਜਿਹੜੇ ਨਿਰਦੋਸ਼ ਸਿੰਘ ਫੜੇ ਹੋਏ ਨੇ ਉਹਨਾਂ ਦੀ ਰਿਹਾਈ ਵੱਲ ਵਧਿਆ ਜਾ ਸਕੇ। ਸਾਡੇ ਕੋਲ ਮੌਜੂਦ ਨੇ ਸਿੰਘ ਸਾਹਿਬ ਪ੍ਰੋਫੈਸਰ ਦਰਸ਼ਨ ਸਿੰਘ ਜੀ, ਜਿਹੜੇ ਮੌਕੇ ਤੇ ਪਹੁੰਚੇ ਹੋਏ ਨੇ। ਸਿੰਘ ਸਾਹਿਬ, ਤੁਸੀਂ ਦੱਸੋ ਕਿ ਕੌਮ ਨੂੰ ਕੀ ਸੇਧ ਦੇਣੀ ਚਾਹੀਦੀ ਹੈ ਕਿ ਜਿਹਦੇ ਨਾਲ ਸਿੰਘ ਬਾਹਰ ਆ ਜਾਣ?
ਮੈਂ ਅਰਜ਼ ਕਰਾਂ, ਸਭ ਤੋਂ ਪਹਿਲਾਂ ਤਾਂ ਸਮੁੱਚੇ ਰੂਪ ਵਿੱਚ ਸਰਬੱਤ ਸਰਬੱਤ ਸਰੋਤਿਆਂ ਨੂੰ ਫਤਿਹ ਬੁਲਾਵਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਫਤਿਹ।
ਇੱਕ ਲਫ਼ਜ਼ ਨੂੰ ਬਦਲ ਦੇਈਏ, ਹੁਣ ਬਹੁਤ ਕੁਝ ਦੇਖ ਲਿਆ ਹੈ। ਉਹ ਇਹ ਕਿ ਸਾਡੀ ਲੀਡਰਸ਼ਿਪ, ਕੀ ਸਾਡੀ ਲੀਡਰਸ਼ਿਪ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਨਹੀਂ? ਸਾਡੀ ਲੀਡਰਸ਼ਿਪ ਗੁਰੂ ਕੋਲ ਨਹੀਂ? ਜਦੋਂ ਸਤਿਗੁਰੂ ਤਾਂ ਇਹ ਆਖ ਰਹੇ ਨੇ, ਗੁਰਸਿੱਖ ਮੀਤ ਚਲੋ
ਗੁਰ ਚਾਲੀ,
ਗੁਰ ਚਾਲੀ, ਜੋ ਗੁਰ ਕਹੇ ਸੋਈ ਭਲ ਮਾਨੋ। ਕਿਤੇ ਨਹੀਂ ਆਖਿਆ ਵੀ ਫਲਾਣਾ ਲੀਡਰ ਆਖੇ ਉਹਦੀ ਗੱਲ ਮੰਨੋ।
ਜੋ ਗੁਰੂ ਕਹਿੰਦੇ।
ਜੋ ਗੁਰੂ। ਅਸੀਂ ਮੁੜ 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 ਇਹ ਗੱਲ ਦੁਹਰਾ ਰਹੇ ਹਾਂ ਕਿ ਲੀਡਰਸ਼ਿਪ ਅਗਵਾਈ ਕਰੇ, ਸ੍ਰੀ ਗੁਰੂ ਗ੍ਰੰਥ ਸਾਹਿਬ ਰੋਜ਼ ਅਗਵਾਈ। ਇਹ ਗੱਲ ਵੱਖਰੀ ਹੈ ਕਿ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕੇਵਲ ਧੁਨਾਂ ਨਾਲ ਪੜ੍ਹੀ ਜਾਂਦੇ ਹਾਂ, ਪੜ੍ਹੀ ਜਾਂਦੇ ਹਾਂ, ਪੜ੍ਹੀ ਜਾਂਦੇ ਹਾਂ। ਸਤਿਗੁਰੂ ਦੀ ਬਾਣੀ ਦੀ ਜਿਹੜੀ ਸੇਧ ਹੈ ਉਹ ਅਸੀਂ ਨਹੀਂ ਲੈਂਦੇ, ਉਹ ਅਸੀਂ ਮਨੁੱਖਾਂ ਕੋਲੋਂ ਚਾਹੁੰਦੇ ਹਾਂ। ਨਹੀਂ ਤਾਂ ਅੱਜ ਮੇਰਾ ਮਨ ਸੀ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਇੱਕ ਸ਼ਬਦ ਜਿਹੜਾ ਹੈ ਉਹ ਅੱਜ ਦੇ ਸਮੁੱਚੇ ਸਾਡੇ ਨਾਲ ਬੀਤ ਰਹੇ ਹਾਲਾਤਾਂ ਦੀ ਪਰਿਭਾਸ਼ਾ ਦੱਸਦਾ ਹੈ, ਜੇ ਕਦੀ ਸਮਝ ਲਈਏ।
ਸਿੰਘ ਸਾਹਿਬ, ਉਹ ਸਾਂਝਾ ਕਰ ਸਕਦੇ ਹੋ ਸ਼ਬਦ?
ਨਹੀਂ, ਹੁਣ ਨਹੀਂ, ਹੁਣ ਸਮਾਂ ਨਹੀਂ। ਮੈਂ ਵੈਸੇ ਤੁਹਾਡੇ ਕੋਲ ਅਰਜ਼ ਕਰਾਂ, ਬਾਬਾ ਕਬੀਰ ਜੀ ਦਾ ਇੱਕ ਲਫ਼ਜ਼ ਹੈ, ਉਸ ਨੂੰ ਦੁਹਰਾ ਦਿਆਂ। ਕਹਿੰਦੇ ਨੇ, ਕਬੀਰ ਫਲ ਲਾਗੇ ਫਲਨ, ਪਾਕਣ ਲਾਗੇ ਆੰਬ। ਮੇਰੀ ਬੋਲੀ ਗੁਰਬਾਣੀ ਹੈ, ਮੈਂ ਤੇ ਉਸੇ ਚੋਂ ਆਰੰਭ ਕਰਦਾ। ਕਹਿਣ ਲੱਗੇ, ਜਦੋਂ ਮੌਸਮ ਆਉਂਦਾ ਹੈ, ਅੰਬ ਦੇ ਦਰਖਤ ਨੂੰ ਬੂਰ ਪੈਂਦਾ ਹੈ, ਫੁੱਲ ਲੱਗਦੇ ਨੇ, ਫੁੱਲਾਂ ਤੋਂ ਫਲ ਪੈਦਾ ਹੁੰਦੇ ਨੇ, ਲੱਗਦੇ ਨੇ, ਤੇ ਫਲ ਜਿਹੜੇ ਨੇ ਉਹ ਪੱਕਦੇ ਨੇ। ਤੁਹਾਨੂੰ ਪਤਾ ਹੈ, ਤੁਹਾਡੇ ਰੋਜ਼ ਦੇ ਤੁਸੀਂ ਇਸ ਮੌਸਮ ਵਿੱਚ ਰਹਿਣ ਵਾਲੇ ਹੋ, ਗਰਮੀਆਂ 'ਚ। ਤੇ ਜਦੋਂ ਗਰਮੀਆਂ ਆਉਂਦੀਆਂ ਨੇ, ਬੜੀਆਂ ਤੇਜ਼ ਹਵਾਵਾਂ ਚੱਲਦੀਆਂ ਨੇ, ਅੰਧੇ ਅੰਧੇਰੀਆਂ ਆਉਂਦੀਆਂ ਨੇ, ਇੱਕ ਪ੍ਰੋਬਲਮ ਬਣ ਜਾਂਦੀ ਹੈ। ਜਦੋਂ ਫਲਾਂ ਦੇ ਪੱਕਣ ਦਾ ਵੇਲਾ ਆਉਂਦਾ ਹੈ, ਉਦੋਂ ਅੰਧੇਰੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ, ਤੇ ਅੰਧੇਰੀਆਂ ਨਾਲ ਥੋੜ੍ਹੇ ਜਿਹੇ ਵੀ ਕੱਚੇ ਜੜ੍ਹਾਂ ਵਾਲੇ ਜਿਹੜੇ ਫਲ ਨੇ ਉਹ ਡਿੱਗ ਪੈਂਦੇ ਨੇ, ਉਹ ਫਿਰ ਰੂੜੀ ਦਾ ਹਿੱਸਾ ਬਣ ਜਾਂਦੇ ਨੇ, ਹੋਰ ਕੁਝ ਨਹੀਂ ਹੁੰਦਾ। ਕੇਵਲ ਮਾਲਕ ਖਸਮ ਦੇ ਘਰ ਵਿੱਚ ਜਿੰਦਾ ਉਹ ਬਾਗ ਹੁੰਦਾ ਹੈ, ਉਹ ਕੇਵਲ ਉਹੋ ਹੀ ਅੰਬ ਜਾਂਦੇ ਨੇ ਜਿਹੜੇ ਮਜ਼ਬੂਤ ਹੋ ਕੇ ਟਾਹਣੀ ਨੂੰ ਫੜ ਕੇ ਬਹਿੰਦੇ ਨੇ। ਅੰਧੇਰੀਆਂ ਆਉਂਦੀਆਂ ਨੇ, ਤੂਫਾਨ ਆਉਂਦੇ ਨੇ, ਝੁੱਲ ਕੇ ਤੁਰ ਜਾਂਦੇ ਨੇ, ਤੇ ਉਹ ਪੱਕ ਕੇ ਹੀ ਉਤਰਦੇ ਨੇ। ਉਹ ਪੱਕੇ ਹੋਏ ਅੰਬ ਫਿਰ ਮਾਲਕ ਦੇ ਘਰ ਜਾਂਦੇ ਨੇ, ਉਹਦੀ ਕੀਮਤ ਪੈਂਦੀ ਹੈ। ਬਾਬਾ ਕਬੀਰ ਜੀ ਨੇ ਇੱਕ ਸ਼ਲੋਕ ਵਿੱਚ ਆਖ ਦਿੱਤਾ, ਕਹਿਣ ਲੱਗੇ, ਕਬੀਰ ਫਲ ਲਾਗੇ ਫਲਨ, ਪਾਕਣ ਲਾਗੇ ਆਂਬ, ਜਾਏ ਪਹੁੰਚੈ ਖਸਮ ਕੈ, ਜੋ ਬੀਚ ਨਾ ਖਾਈ ਕਾਂਬ। ਜਿਹੜੇ ਵਿੱਚ ਕੰਬੇ ਨਹੀਂ, ਡੋਲੇ ਨਹੀਂ, ਅਡੋਲ ਰਹੇ ਨੇ, ਜਿਨ੍ਹਾਂ ਦੇ ਅੰਦਰ ਕੋਈ ਦ੍ਰਿੜਤਾ ਸੀ, ਜਿਵੇਂ ਸਤਿਗੁਰੂ ਨੇ ਬਾਣੀ ਵਿੱਚ ਆਖਿਆ ਆਪਣੀ ਰਚਨਾ ਤੋਂ, ਅਗਾਂਹ ਕੂ ਤਰਾਂਗ ਪਿਛਾਂ ਫੇਰ ਨਾ ਮੋਢੜਾ। ਉਹ ਪੱਕੇ ਅੰਬ ਹੀ ਮਾਲਕ ਦੇ ਦਰ ਤੇ ਮੰਜ਼ਲ ਤੇ ਪ੍ਰਵਾਨ ਹੋਏ। ਕੀ ਅਸੀਂ ਗੁਰਬਾਣੀ ਦੀ, ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਇਸ ਗੱਲ ਤੇ ਦ੍ਰਿੜ ਹਾਂ? ਜਿਹੜੇ ਦ੍ਰਿੜ ਨੇ ਉਹਨਾਂ ਨੂੰ ਉਹ ਅੰਧੇਰੀਆਂ ਨਹੀਂ ਚਾਰ ਚੁਫੇਰੇ ਸਾਡੇ ਝੁੱਲ ਰਹੀਆਂ ਖੁਦਗਰਜ਼ੀ ਦੀਆਂ, ਲੀਡਰਸ਼ਿਪ ਦੀਆਂ, ਆਪਣੀ ਆਪਣੀ ਚੌਧਰ ਦੀਆਂ, ਉਹ ਅੰਧੇਰੀਆਂ, ਤਾਂ ਕਿ ਇਹ ਡੋਲ ਜਿਹੜੇ ਪੱਕਣ ਵਾਲੇ ਅੰਬ ਨੇ ਇਹ ਵੀ ਨਾ ਪੱਕ ਸਕਣ ਤੇ ਡੋਲ ਕੇ ਟੁੱਟ ਜਾਣ, ਇਹਨਾਂ ਦੀ ਮੰਜ਼ਿਲ ਨਾ ਬਣੇ।
ਮੰਜ਼ਿਲ ਨਾ ਬਣੇ।
ਮੈਨੂੰ ਇੱਕ ਗੱਲ ਯਾਦ ਆਈ ਅੱਜ ਵੇਖ ਕੇ ਵੀ ਸਰਦਾਰ ਹਰਬਖਸ਼ ਸਿੰਘ ਗੁਰਬਖਸ਼ ਸਿੰਘ ਜੀ ਬੈਠੇ, ਉਹਨਾਂ ਦੇ ਮਗਰ ਉਹਨਾਂ ਦੇ ਜ਼ਰਾ ਚੁੱਕਣ ਤੋਂ ਬਾਅਦ ਨੌਜਵਾਨ ਬੱਚਾ ਹਾਂਜੀ, ਸਾਹਿਬਜ਼ਾਦਿਆਂ ਦੀ ਉਮਰ ਦਾ ਉਹਨਾਂ ਦੀ ਜੀਵਨ ਸੇਧ ਲੈ ਕੇ ਦਮਨਦੀਪ ਸਿੰਘ ਬੈਠ ਗਿਆ। ਦਮਨਦੀਪ ਸਿੰਘ ਦੇ ਪਿੱਛੇ ਅੰਮ੍ਰਿਤਪਾਲ ਸਿੰਘ ਖੜਾ ਹੋ ਗਿਆ, ਲਾਈਨ ਲੱਗ ਗਏ।
ਜੀ। ਨਹੀਂ ਨਹੀਂ
ਮੈਨੂੰ ਇਹ ਗੱਲ ਕਹੇ ਬਿਨਾਂ ਮੈਂ ਰਹਿੰਦਾ ਨਹੀਂ, ਜੋ ਚੀਜ਼ ਜੀਵਨ ਅੰਦਰ ਅੱਜ ਤੋਂ ਪੰਤਾਲੀ ਛਿਤਾਲੀ ਸਾਲ ਪੁਰਾਣੀ ਗੱਲ ਹੈ, ਕਦੀ ਜੀਵਨ ਵਿੱਚ ਭੁੱਲੀਆਂ ਨਹੀਂ ਗੱਲਾਂ ਜਿਹੜੀਆਂ ਇੱਕ ਵਾਰੀ ਸੁਣ ਲਵਾਂ। ਉਹਨਾਂ ਦਿਨਾਂ ਅੰਦਰ ਚਾਈਨਾ ਦਾ ਤੇ ਅਮਰੀਕਾ ਦਾ ਆਹਮੋ ਸਾਹਮਣਾ ਬੜਾ ਟਕਰਾਓ ਸੀ। ਇਹ ਪੰਤਾਲੀ ਸਾਲ ਪੁਰਾਣੀ ਗੱਲ, ਆਹਮੋ ਸਾਹਮਣਾ ਬੜਾ ਟਕਰਾਓ ਸੀ ਇਹਨਾਂ ਦਾ, ਤੇ ਹਥਿਆਰਾਂ ਦਾ, ਸ਼ਸਤਰਾਂ ਦਾ ਜ਼ਖੀਰਾ ਅਮਰੀਕਾ ਕੋਲ ਜ਼ਿਆਦਾ ਸੀ, ਕੁਦਰਤੀ ਅੱਜ ਤੱਕ ਉਹਦੇ ਕੋਲ ਜ਼ਿਆਦਾ ਸਾਧਨ ਨੇ, ਤੇ ਆਬਾਦੀ ਚਾਈਨਾ ਦੀ ਸਭ ਤੋਂ ਜ਼ਿਆਦਾ ਹੈ, ਅੱਜ ਵੀ ਹੈ, ਲੋਕ ਮੰਨਦੇ ਨੇ।
ਜੀ, ਬਿਲਕੁਲ।
ਮੈਨੂੰ ਪੰਤਾਲੀ ਪੰਜਾਹ ਸਾਲ ਪੁਰਾਣੀ ਗੱਲ ਯਾਦ ਆ ਗਈ, ਮੈਂ ਤੁਹਾਡੇ ਨਾਲ ਸਾਂਝੀ ਕਰਾਂ। ਅਮਰੀਕਾ ਨੇ ਚੈਲ ਚਾਈਨਾ ਨੇ ਚੈਲੰਜ ਕਰਦੇ ਅਮਰੀਕਾ ਨੂੰ ਇੱਕ ਗੱਲ ਬਕਾਇਦਾ ਰੇਡੀਓ ਵਿੱਚ ਅਨਾਉਂਸ ਕੀਤੀ, ਉਹ ਮੈਂ ਆਪਣੇ ਕੰਨਾਂ ਨਾਲ ਸੁਣੀ। ਉਹ ਕਹਿਣ ਲੱਗਾ, ਅਮਰੀਕਾ ਨੂੰ ਇਹ ਯਾਦ ਹੋਵੇ, ਪਤਾ ਹੋਵੇ ਉਹਨੂੰ ਕਿ ਤੇਰੇ ਕੋਲ ਸ਼ਸਤਰ ਬੜੇ ਨੇ, ਤੂੰ ਹਰ ਇੱਕ ਸਿਪਾਹੀ ਤੇਰਾ ਜਿਹੜਾ ਹੈ ਇੱਕ ਬੜੀ ਮਜ਼ਬੂਤ ਰਾਈਫਲ ਲੈ ਕੇ ਖੜਾ ਹੋਵੇਗਾ ਮੇਰੇ ਸਾਹਮਣੇ, ਤੇ ਮੇਰੇ ਕੋਲ ਸ਼ਸਤਰ ਥੋੜੇ ਨੇ, ਮੈਂ ਇੱਕ ਰਾਈਫਲ ਕਮਜ਼ੋਰ ਜਿਹੀ ਦੇ ਕੇ ਆਪਣੇ ਇੱਕ ਸਿਪਾਹੀ ਨੂੰ ਖੜਾ ਕਰਾਂਗਾ, ਪਰ ਉਹਦੇ ਪਿੱਛੇ ਮੈਂ ਦਸ ਆਦਮੀ ਖਾਲੀ ਹੱਥ ਖੜੇ ਕਰ ਦਿਆਂਗਾ, ਉਹਨਾਂ ਕੋਲ ਸ਼ਸਤਰ ਨਹੀਂ ਹੋਵੇਗਾ।
ਨਹੀਂ ਹੋਣਗੇ,
ਤੇਰਾ ਇੱਕ ਸਿਪਾਹੀ ਮਰੇਗਾ ਤੇ ਉਹ ਰਾਈਫਲ ਸਾਡੇ ਹੱਥ ਆਵੇਗੀ, ਕਿਉਂਕਿ ਮਗਰ ਉਹਦੇ ਕੋਲ ਖਾਲੀ ਹੱਥ ਸੰਭਾਲਣ ਵਾਲਾ ਕੋਈ ਨਹੀਂ ਹੋਣਾ।
ਕੋਈ ਨਹੀਂ, ਬਿਲਕੁਲ
ਤੇਰਾ ਇੱਕ ਸਿਪਾਹੀ ਮਰੇਗਾ, ਉਹ ਰਾਈਫਲ ਸਾਡੇ ਹੱਥ ਆਵੇਗੀ, ਤੇ ਮੇਰਾ ਇੱਕ ਸਿਪਾਹੀ ਮਰੇਗਾ ਤੇ ਦੂਜਾ ਉਸ ਰਾਈਫਲ ਨੂੰ ਚੁੱਕ ਲਏਗਾ, ਦਸ ਹਾਰ ਕਿੰਦੀ ਹੋਏਗੀ।
ਤੇਰੇ ਅਗੇਂਸਟ ਚੱਲੇਗਾ ਜੀ, ਬਿਲਕੁਲ ਬਿਲਕੁਲ ਜੀ।
ਅੱਜ ਮੈਨੂੰ ਪੰਤਾਲੀ ਪੰਜਾਹ ਸਾਲ ਬਾਅਦ ਉਹਨਾਂ ਦੀ ਉਹ ਗੱਲ ਫਿਰ ਯਾਦ ਆਈ ਵੀ ਸਾਡੇ ਤਾਂ ਮਗਰ ਸਿਪਾਹੀਆਂ ਦੀ ਲਾਈਨ ਲੱਗ ਗਈ, ਜੇ ਇਹ ਜਾਂਦਾ
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਇਹ ਜਾਂਦਾ ਤੇ ਉਹ ਖੜਾ ਹੈ, ਉਹ ਜਾਂਦਾ ਤੇ ਉਹ ਖੜਾ ਹੈ। ਕਾਸ਼ ਕਦੀ ਇਸ ਲੱਗੀ ਹੋਈ ਲਾਈਨ ਨੂੰ ਸਮਝ ਕੇ ਉਸ ਨਿਰੇ ਸ਼ਸਤਰਾਂ ਤੇ ਆਪਣੇ ਆਪਣੇ ਸਾਧਨਾਂ ਤੇ ਹੰਕਾਰ ਕਰਨ ਵਾਲੇ ਜਿਹੜੇ ਲੋਕ ਨੇ ਸਮਝ ਲੈਣ ਕਿ ਕੌਮ ਦੀ ਜਾਗਰਤੀ ਇੱਕ ਲਾਈਨ ਲਾ ਦੇਵੇਗੀ, ਇਹ ਹਾਰ ਨਹੀਂ ਹੋਵੇਗੀ। ਇਹਨਾਂ ਲਫ਼ਜ਼ਾਂ ਨਾਲ ਖਿਮਾ ਦਾ ਜਾਚਕ ਹਾਂ।
ਸਿੰਘ ਸਾਹਿਬ ਇੱਕ ਮਿੰਟ, ਇੱਕ ਮਿੰਟ ਸਿੰਘ ਸਾਹਿਬ, ਇੱਕ ਮੈਂ ਹੋਰ ਸਵਾਲ ਪੁੱਛਣਾ ਚਾਹੁੰਦਾ ਕਿ ਜਦ ਇਹ ਹਾਲਾਤ ਸਾਹਮਣੇ ਸਾਡੇ ਆ ਰਹੇ ਨੇ, ਸਾਨੂੰ ਨਜ਼ਰ ਆ ਰਹੇ ਨੇ, ਤੇ ਸੁਝਾਅ ਸਿੰਘ ਸਾਹਿਬ ਦੱਸੋ ਵੀ ਕੀ ਹੋ ਸਕਦਾ ਹੈ
ਨਹੀਂ, ਸੁਝਾਅ ਜਿਹੜੇ ਨੇ ਇਸ ਤਰ੍ਹਾਂ ਨਹੀਂ ਹੁੰਦੇ, ਕਿਉਂਕਿ ਸੁਝਾਅ ਮੇਰੇ ਮੈਂ ਆਪਣਾ ਦੇ ਜਾਵਾਂ, ਦੂਜਾ ਕੱਲ੍ਹ ਆਪਣਾ ਦੇ ਜਾਏ, ਤੀਜਾ ਕੋਲ, ਉਹ ਗੱਲ ਕਦੀ ਸਿਰੇ ਨਹੀਂ ਲੱਗਦੀ।
ਇਕੱਠਿਆਂ ਬੈਠ ਕੇ ਇਸ?
ਉਹ ਤਾਂ ਇਕੱਠਿਆਂ ਬੈਠ ਕੇ ਹੈ। ਅੱਜ ਦਾ ਯੁੱਗ ਹੈ, ਹੁਣ ਕਿਸੇ ਦਾ ਸੁਝਾਅ ਛੁਪਿਆ ਨਹੀਂ ਰਹਿ ਸਕਦਾ। ਕੋਈ ਇਹ ਨਹੀਂ ਵੀ ਇੱਥੇ ਕੋਈ ਸੁਝਾਅ ਦੇਵੇ, ਉੱਥੇ ਜਾ ਕੇ ਮੁੱਕਰ ਜਾਏ। ਵੀਡੀਓ ਨੇ, ਸਭ ਸਾਧਨ ਨੇ ਬਣੇ, ਇੱਕ ਸਾਂਝੀ ਵੱਡੀ ਮੀਟਿੰਗ ਰੱਖਣ, ਉਹਦੇ ਵਿੱਚ ਹਰ ਆਦਮੀ ਆਪਣਾ ਸੁਝਾਅ ਦੇਵੇ, ਉਹਦਾ ਸੁਝਾਅ ਰਿਕਾਰਡ ਹੋ ਜਾਏ, ਕੱਲ੍ਹ ਨੂੰ ਮੁੱਕਰ ਨਾ ਜਾਏ, ਉਹਦੇ ਸੁਝਾਅ ਦੀ ਵੈਲਿਊ ਬਣੇ, ਉਹਦੇ ਆਧਾਰ ਤੇ ਕੋਈ ਫੈਸਲਾ ਹੋਵੇ ਤਾਂ ਕੌਮ ਦਾ ਕੁਝ ਬਣੇਗਾ।
ਰਿਕਾਰਡ ਹੋਵੇ।
ਮੈਂ ਕੁਝ ਸੁਣਾ ਜਾਵਾਂ, ਦੂਜਾ ਕੁਝ ਕਹਿ ਦੇਵੇ, ਤੀਜਾ ਕੁਝ ਕਹਿ ਜਾਏ, ਮੈਂ ਸਮਝਦਾ ਇਉਂ ਅਸੀਂ ਮੰਜ਼ਿਲ ਵੱਲ ਨਹੀਂ ਵੱਧ ਸਕਦੇ। ਫਿਰ ਫਤਿਹ ਬੁਲਾਵਾਂ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।